ਆਪਾਂ ਇਸ ਟ੍ਰੇਨ 'ਚ ਜਿਹੜਾ ਆਪਾਂ ਸਫ਼ਰ ਕਰਾਂਗੇ, ਤੁਹਾਡੇ ਨਾਲ ਬਣੇ ਰਹੋ ਮੇਰੇ ਨਾਲ। ਫਾਈਨਲੀ ਆਪਣੀ ਟ੍ਰੇਨ ਭਵਾਨੀ ਜੰਕਸ਼ਨ ਤੋਂ ਚੱਲ ਕੇ ਅੰਬਾਲਾ ਕੈਂਟ ਪਹੁੰਚ ਗਈ ਹੈ, ਜੋ ਕਿ kalka ਤੱਕ ਜਾਏਗੀ। 89 ਕਿਲੋਮੀਟਰ ਤੈਅ ਕਰਕੇ kalka ਪਹੁੰਚੇਗੀ ਜੀ। ਆਪਾਂ ਇਸ ਟ੍ਰੇਨ 'ਚ ਜਿਹੜਾ ਆਪਾਂ ਸਫ਼ਰ ਕਰਾਂਗੇ, ਤੁਹਾਡੇ ਨਾਲ ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਆਪਾਂ ਪਹੁੰਚੇ ਹੋਏ ਹਾਂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚੇ ਹੋਏ ਹਾਂ ਰੇਲਵੇ ਸਟੇਸ਼ਨ ਅੰਬਾਲਾ ਕੈਂਟ। ਇਸ ਦਾ ਜਿਹੜਾ ਸਟੇਸ਼ਨ ਕੋਡ ਆ UMB, station code ਆ ਅੰਬਾਲਾ ਕੈਂਟ ਦਾ। ਤੇ ਆਪਾਂ ਜਾਵਾਂਗੇ ਏਕਤਾ ਐਕਸਪ੍ਰੈਸ, ਜੋ kalka ਤੱਕ ਜਾਂਦੀ ਹੈ। ਆਪਣਾ ਸਫ਼ਰ ਰਹੇਗਾ ਅੰਬਾਲਾ ਕੈਂਟ ਤੋਂ ਲੈ ਕੇ kalka ਤੱਕ, ਤੇ ਤੁਹਾਨੂੰ ਆਪਾਂ ਵੀਡੀਓ ਰਾਹੀਂ ਸਾਰਾ ਕੁਝ ਦਿਖਾਵਾਂਗੇ। ਤੇ UMB ਹੈਗਾ ਸਟੇਸ਼ਨ ਕੋਡ ਅੰਬਾਲਾ ਕੈਂਟ ਦਾ, ਤੇ ਤੁਸੀਂ ਬਣੇ ਰਹੋ ਮੇਰੇ ਨਾਲ। ਤੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel ਦੇ ਬਲੌਗ 'ਚ। ਆਪਣਾ ਬਲੌਗ ਦਾ ਰਹੇਗਾ ਅੰਬਾਲਾ ਕੈਂਟ ਤੋਂ ਲੈ ਕੇ kalka ਤੱਕ, ਤੇ ਚੱਲਾਂਗੇ ਤੁਹਾਡੇ ਨਾਲ। ਆਉਣ ਵਾਲੀ ਆਪਣੀ ਟ੍ਰੇਨ, ਮਿਲਦੇ ਆ ਤੁਹਾਨੂੰ ਪਲੇਟਫਾਰਮ ਤੇ ਜਾ ਕੇ। ਤੇ ਆਪਾਂ ਆ ਗਏ ਹਾਂ ਸਟੇਸ਼ਨ ਦੇ ਉੱਪਰ। ਇਹ ਹੈ ਸੱਜੇ ਖੱਬੇ ਤੁਸੀਂ ਦੇਖ ਸਕਦੇ ਹੋ ATM। ਇੱਥੋਂ ਤੁਸੀਂ ਹਿਟਾਚੀ ਦਾ ATM, ਇੱਥੋਂ ਤੁਸੀਂ ਕਰਾ ਸਕਦੇ ਹੋ, ਪੈਸੇ ਕਢਾ ਸਕਦੇ ਹੋ। ਸਹਿਯੋਗ, ਇਹ ਪੁੱਛਤਾਛ ਤੇ ਆਹ ਇਸ ਤਰ੍ਹਾਂ ਸਾਰਾ ਕੁਝ ਡਿਸਪਲੇ ਲੱਗੀ ਹੋਈ ਹੈ। ਇਹਦੇ ਉੱਤੇ ਤੁਹਾਨੂੰ ਗੱਡੀਆਂ ਦੇ ਆਉਣ ਜਾਣ ਬਾਰੇ ਸਾਰਾ ਕੁਝ ਦੱਸਿਆ ਹੋਇਆ। ਤੇ ਇਹ ਹੈ ਐਂਟਰੈਂਸ ਔਰ exit gate Ambala cantt railway station. ਕਾਫੀ ਸਵਾਰੀਆਂ ਇੱਥੇ ਦਿਨ ਰਾਤ ਇਸੇ ਤਰ੍ਹਾਂ ਜਿਹੜਾ ਇਕੱਠ ਲੱਗਾ ਰਹਿੰਦਾ ਹੈਗਾ। ਗੱਡੀਆਂ ਕਦੇ ਅਪ ਦੀਆਂ, ਕਦੇ ਡਾਊਨ ਦੀਆਂ, ਉਹ ਇੱਥੇ ਚੱਲਦੀਆਂ ਰਹਿੰਦੀਆਂ ਹੈਗੀਆਂ। ਆਓ ਚੱਲਦੇ ਹਾਂ ਆਪਾਂ ਅੰਦਰ ਸਟੇਸ਼ਨ ਤੇ, ਟ੍ਰੇਨ ਦੀ ਇੰਤਜ਼ਾਰ ਕਰਾਂਗੇ। ਅੰਬਾਲਾ ਕੈਂਟ ਰੇਲਵੇ ਸਟੇਸ਼ਨ ਦਾ ਪਲੇਟਫਾਰਮ ਨੰਬਰ 1। ਇੱਥੇ ਜਿਹੜੇ ਪਲੇਟਫਾਰਮ ਨੇ 1 ਤੋਂ ਲੈ ਕੇ 7 ਨੰਬਰ ਤੱਕ ਜਿਹੜੇ ਪਲੇਟਫਾਰਮ ਆ, 7 ਪਲੇਟਫਾਰਮ ਆ ਇਸ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਦੇ ਉੱਤੇ। ਕਾਫੀ ਤਰ੍ਹਾਂ ਇਸ ਤੁਹਾਨੂੰ ਦੱਸਿਆ ਇੱਥੇ ਭੀੜ ਰਹਿੰਦੀ ਆ। ਤੇ 14795 ਆਪਣੀ ਏਕਤਾ ਐਕਸਪ੍ਰੈਸ ਜਿਹੜੀ ਆ ਉਹ ਆ ਰਹੀ ਆ, ਤੇ ਆਪਾਂ ਉਹਦੇ ਵਿੱਚ ਚੱਲਾਂਗੇ। ਅੰਬਾਲੇ ਦਾ ਤੁਹਾਨੂੰ ਜਿਹੜਾ ਸਟੇਸ਼ਨ ਕੋਡ ਆ ਤੁਹਾਨੂੰ ਦੱਸ ਦਿੱਤਾ, UMB ਇੱਥੇ ਦਾ ਜਿਹੜਾ ਸਟੇਸ਼ਨ ਕੋਡ ਆ ਜੀ। ਫਾਈਨਲੀ ਆਪਣੀ ਟ੍ਰੇਨ ਭਵਾਨੀ ਜੰਕਸ਼ਨ ਤੋਂ ਚੱਲ ਕੇ ਅੰਬਾਲਾ ਕੈਂਟ ਪਹੁੰਚ ਗਈ ਹੈ, ਜੋ ਕਿ kalka ਤੱਕ ਜਾਏਗੀ। 89 ਕਿਲੋਮੀਟਰ ਤੈਅ ਕਰਕੇ kalka ਪਹੁੰਚੇਗੀ ਜੀ। ਆਪਾਂ ਇਸ ਟ੍ਰੇਨ 'ਚ ਜਿਹੜਾ ਆਪਾਂ ਸਫ਼ਰ ਕਰਾਂਗੇ, ਤੁਹਾਡੇ ਨਾਲ ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। 14795 ਪਹੁੰਚ ਗਈ ਆ ਅੰਬਾਲਾ ਸਟੇਸ਼ਨ ਤੇ। ਅੰਬਾਲਾ ਸਟੇਸ਼ਨ ਦਾ ਜਿਹੜਾ ਸਟੇਸ਼ਨ ਕੋਡ ਨੰਬਰ ਆ UMB ਹੈਗਾ। ਆਓ ਬਣੇ ਰਹੋ, ਮਿਲਦੇ ਤੁਹਾਨੂੰ ਟ੍ਰੇਨ ਦੇ ਵਿੱਚ ਜਾ ਕੇ। ਅਰੇ ਬਾਈ, ਚੜ੍ਹਨ ਵਾਲੇ ਨੂੰ ਚੜ੍ਹਨ ਦਿਓ, ਦੇਖੋ ਕਿਵੇਂ ਰਸ਼ ਪਿਆ ਹੋਊਗਾ ਹੁਣ। ਉਤਰਨ ਵਾਲੇ ਨੂੰ ਜਿਹੜਾ ਉਤਰਨ ਦੇਣਾ ਚਾਹੀਦਾ ਪਹਿਲਾਂ। ਲਓ ਜੀ, ਏਕਤਾ ਐਕਸਪ੍ਰੈਸ ਤੇ ਚੜ੍ਹਦੇ ਹਾਂ। ਦੇਖ ਰਹੇ ਆਪਣੀ ਟ੍ਰੇਨ ਸ਼ੈਂਕ।
ਆ ਰਿਹਾ ਪਾਣੀ। ਸਾਹਮਣੇ ਸੱਚਖੰਡ ਐਕਸਪ੍ਰੈਸ ਜਿਹੜੀ ਅੰਮ੍ਰਿਤਸਰ ਤੋਂ ਚੱਲ ਕੇ ਸੱਚਖੰਡ ਅਗਲੇ ਦਿਨ ਸ਼ਾਮ ਨੂੰ ਪਹੁੰਚਦੀ ਆ, ਉਹ ਵੀ ਪਹੁੰਚ ਚੁੱਕੀ ਹੈ ਪਲੇਟਫਾਰਮ ਨੰਬਰ 3 ਦੇ ਉੱਤੇ। ਫਾਈਨਲੀ ਆਪਣੀ ਏਕਤਾ ਐਕਸਪ੍ਰੈਸ ਪਲੇਟਫਾਰਮ ਨੰਬਰ 1 ਤੋਂ ਅੰਬਾਲਾ ਕੈਂਟ ਤੋਂ ਚੱਲ ਪਈ ਤੇ ਇਹਦਾ ਨੈਕਸਟ ਸਟਾਪੇਜ ਹੋਏਗਾ ਚੰਡੀਗੜ੍ਹ ਜੰਕਸ਼ਨ। ਧੂੜਕੋਟ ਵੀ ਸਕਿਪ ਕਰ ਰਹੇ ਹਾਂ हम लोग। ਠੰਡਾ ਭਾਈ ਇਹ ਪਲੇਟਫਾਰਮ ਤੇ ਭਾਈ ਮਾਸਕ ਕਟਵਾਉਣ ਲਈ। ਲਾਲੜੂ ਤੋਂ ਸਕਿਪ ਕਰ ਰਹੇ ਹਾਂ भाई। ये एकता एक्सप्रेस है, इसका स्टॉपेज जो है चंडीगढ़ के अंदर ही है। बक्सर स्टेशन ਆਪਾਂ ਸਕਿਪ ਕਰ ਰਹੇ ਹਾਂ। ਘੱਗਰ ਆਪਾਂ ਕ੍ਰਾਸ ਕਰ ਰਹੇ ਹਾਂ, ਰੇਲਵੇ ਸਟੇਸ਼ਨ ਸਕਿਪ ਕਰ ਰਹੇ ਹਾਂ। ਇਹਦਾ ਸਟਾਪੇਜ ਨਹੀਂ ਹੈਗਾ। ਇਹ ਸੀ ਘੱਗਰ ਰਿਵਰ।
ਲਓ ਵੀ, ਚੰਡੀਗੜ੍ਹ ਜੰਕਸ਼ਨ ਜਿਹੜਾ ਆਉਣ ਵਾਲਾ ਹੈਗਾ, ਉਹਦੀ ਆਵਾਜ਼ਾਰ ਦੇ ਵਿੱਚ ਆ ਗਏ ਆ। ਫਾਈਨਲੀ ਇਹ ਟ੍ਰੇਨ ਅੰਬਾਲਾ ਤੋਂ ਚੱਲ ਕੇ ਏਕਤਾ ਐਕਸਪ੍ਰੈਸ ਆਪਣਾ 44 ਕਿਲੋਮੀਟਰ ਪੂਰਾ ਕਰਕੇ ਚੰਡੀਗੜ੍ਹ ਜੰਕਸ਼ਨ ਤੇ ਪਹੁੰਚਣ ਵਾਲੀ ਹੈ। ਚੰਡੀਗੜ੍ਹ ਜੰਕਸ਼ਨ ਦਾ ਜਿਹੜਾ ਸਟੇਸ਼ਨ ਕੋਡ ਆ, CDG station code ਆ। ਇਹ ਜਿਹੜੀ ਟ੍ਰੇਨ ਆ, kalka ਤੱਕ ਜਾਏਗੀ। ਆਪ ਬਣੇ ਰਹੋ ਮੇਰੇ ਨਾਲ। ਲਓ ਬਾਈ, ਟਰੈਕਟਰ ਦੇਖੋ ਸਵਰਾਜ ਵਾਲਿਆਂ ਦੇ ਕਿੰਨੇ ਖੜੇ ਆ, ਵਾਧੂ ਟਰੈਕਟਰ ਖੜੇ ਆ। ਚੰਡੀਗੜ੍ਹ ਦੇ ਆਪਾਂ ਜੰਕਸ਼ਨ ਦੇ ਪਲੇਟਫਾਰਮ ਨੰਬਰ 1 ਪਰ ਆ ਗਏ ਆ।
Platform number 1. Thank you.
ਤੁਹਾਨੂੰ ਦੱਸਿਆ ਸੀ, ਇਹਦਾ ਜਿਹੜਾ ਸਟੇਸ਼ਨ ਕੋਡ ਆ, CDG ਹੈ।
Rohtak, Panipat, Kurukshetra, Ambala Cantt.
ਆਪਣਾ ਜਿਹੜਾ ਡੈਸਟੀਨੇਸ਼ਨ ਹੈ, ਉਹ ਹੈ kalka। ਇਸ ਤੋਂ ਬਾਅਦ ਚੰਡੀਗੜ੍ਹ ਦਾ ਇਹਦਾ ਸਟਾਪੇਜ ਆ, then kalka ਆਪਣਾ ਡੈਸਟੀਨੇਸ਼ਨ। ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਇਹ ਹੈ ਇਸ ਤਰ੍ਹਾਂ ਦਾ ਪਲੇਟਫਾਰਮ ਨੰਬਰ 1। ਕਾਫੀ ਇੱਥੇ ਜਿਹੜਾ ਕੰਮ ਜਿਹੜਾ ਚੱਲ ਰਿਹਾ, ਕੰਸਟਰਕਸ਼ਨ ਵਰਕ। ਲਓ ਜੀ, ਤਕਰੀਬਨ ਇਹ ਜਿਹੜੀ ਹੈ ਟ੍ਰੇਨ ਕਾਫੀ ਖਾਲੀ ਹੋ ਚੁੱਕੀ ਹੈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਇੱਧਰ। ਚੰਡੀਗੜ੍ਹ ਰੇਲਵੇ ਸਟੇਸ਼ਨ ਦੇ ਆਪਾਂ ਉੱਪਰ ਖੜੇ ਆ। ਸਫਾਈ ਠੀਕ ਠਾਕ ਹੈ ਜੀ। ਹਾਂ, ਅੱਗ ਬੁਝਾਉਣ ਵਾਲਾ ਇੱਧਰ ਆ ਤੇ ਕੋਈ ਖੁੱਲਾ ਛੱਡ ਜਾਂਦਾ। ਆਹ ਦੇਖੋ, ਆਹ ਦੇਖ ਸਕਦੇ ਹੋ, ਕੰਮ ਚੱਲ ਰਿਹਾ ਉੱਤੇ।
ਧੰਨਵਾਦ।
ਸਾਰੀ ਨਵੀਂ ਕੰਸਟਰਕਸ਼ਨ ਹੈ ਚੰਡੀਗੜ੍ਹ ਰੇਲਵੇ ਸਟੇਸ਼ਨ ਦੀ। ਚੰਡੀਗੜ੍ਹ ਜੰਕਸ਼ਨ ਆ ਜੀ ਇਹ। ਇੱਥੋਂ ਤੁਸੀਂ ਟ੍ਰੇਨ ਸ਼ਿਮਲਾ ਵਾਸਤੇ, kalka ਵਾਸਤੇ ਔਰ ਅੰਮ੍ਰਿਤਸਰ ਵਾਸਤੇ ਲੈ ਸਕਦੇ ਹੋ। ਆਹ ਦੇਖੋ ਉੱਪਰ ਸਾਰੇ ਜਿਹੜਾ ਕਾਫੀ ਜਿਹੜਾ ਤਾਜ਼ਾ ਕੰਮ ਹੋ ਰਿਹਾ ਹਜੇ, ਚੱਲ ਵੀ ਰਿਹਾ ਹੈਗਾ। ਬਾਹਰ ਜਾਣੇ ਦਾ ਰਸਤਾ।
1479।
ਤੇ ਸ਼ਤਾਬਦੀ ਖੜੀ ਹੈ, ਇਹਦੀ ਸਾਫ ਸਫਾਈ ਜਿਹੜੀ ਹੋ ਰਹੀ ਹੈ। ਫਿਰ ਇਹਨੇ ਫਿਰ ਸ਼ਾਮ ਨੂੰ ਫਿਰ ਵਾਪਸ ਜਾਣਾ ਹੈਗਾ। ਤੇ ਕੰਮ ਦੇਖ ਸਕਦੇ ਹੋ, ਕਾਫੀ ਜਿਹੜਾ ਉਹ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈਗਾ। ਚੰਡੀਗੜ੍ਹ ਰੇਲਵੇ ਸਟੇਸ਼ਨ ਜੰਕਸ਼ਨ ਤੋਂ ਆਪਣੀ ਟ੍ਰੇਨ ਜਿਹੜੀ ਚੱਲ ਪਈ ਹੈ। ਔਨ ਟਾਈਮ ਜਿਹੜੀ ਇਹ ਟ੍ਰੇਨ ਚੱਲ ਰਹੀ ਹੈ ਜੀ।
Bye bye Chandigarh junction. kalka ਲਈ ਇਹ ਰਵਾਨਾ ਹੋ ਚੁੱਕੀ ਆ ਤੇ ਹੁਣ ਇਹਦਾ ਜਿਹੜਾ ਸਟੇਸ਼ਨ ਆਏਗਾ ਅਗਲਾ ਚੰਡੀ ਮੰਦਰ। Bye bye Chandigarh junction.
कालका से
ਜਿਹੜੀ ਇੱਥੋਂ ਇੱਕ ਲਾਈਨ ਜਿਹੜੀ ਚੰਡੀਗੜ੍ਹ ਨੂੰ ਜਾ ਰਹੀ ਹੈ, ਤੁਹਾਨੂੰ ਦਿਖਾ ਦਿੰਦਾ। ਇਹ ਪਰਲੇ ਪਾਸੇ ਦਰਖਤਾਂ ਦੇ ਪਿੱਛੇ ਨਾ ਜਿਹੜੀ ਚੰਡੀਗੜ੍ਹ ਨੂੰ, ਉਹ ਜਿਹੜੀ ਆ ਅੰਮ੍ਰਿਤਸਰ ਲੁਧਿਆਣਾ ਨੂੰ ਲਾਈਨ ਜਾ ਰਹੀ ਆ, ਉਹ ਟਾਵਰਾਂ ਵੱਲ। ਵਿਊ ਵੇਖਣ ਵਾਲਾ, ਕਿੰਨਾ ਸੋਹਣਾ ਵਿਊ ਆ ਰਿਹਾ। ਅਰੇ ਭਾਈ, ਦੇਖੋ ਕਿੰਨੇ ਸੋਹਣੀ ਗ੍ਰੀਨਰੀ ਆ। ਵਿਊ ਵੇਖੋ ਕਿੰਨਾ ਸੋਹਣਾ ਆ ਰਿਹਾ। ਤੁਹਾਨੂੰ ਸਾਹਮਣੇ ਪਹਾੜੀਆਂ ਦੇ ਜਿਹੜੇ ਆ ਨਜ਼ਰ ਆ ਰਹੀਆਂ ਹੋਣੀਆਂ ਨੇ। ਤੇ ਆਪਾਂ ਜਿਹੜਾ ਅੱਗੇ ਵੱਧ ਰਹੇ ਆ ਤੇ ਸਾਹਮਣੇ ਪਹਾੜੀਆਂ ਨਜ਼ਰ ਆਉਣ ਲੱਗ ਗਈਆਂ ਨੇ ਦਰਖਤਾਂ ਦੇ ਓਹਲੇ। ਵਿਊ ਦੇਖੋ ਜੀ ਕਿੰਨਾ ਸੋਹਣਾ ਆ ਰਿਹਾ। ਸਿਰਫ ਇਹ ਲਾਈਨ ਦੀ ਜਿਹੜੀ ਆ ਪੂਰੀ ਹੋਣੀ ਹੈ ਤੇ ਚੱਲ ਰਹੀ। ਸਾਹਮਣੇ ਪਹਾੜ ਜਿਹੜੇ ਨਜ਼ਰ ਆ ਰਹੇ ਆ। ਸੋ 14795 ਏਕਤਾ ਐਕਸਪ੍ਰੈੱਸ 54 ਕਿਲੋਮੀਟਰ ਅੰਬਾਲਾ ਕੈਂਟ ਤੋਂ ਚੱਲ ਕੇ ਚੰਡੀ ਮੰਦਰ ਪਹੁੰਚ ਚੁੱਕੀ ਆ। ਤੇ ਚੰਡੀ ਮੰਦਰ ਦਾ ਜਿਹੜਾ ਸਟੇਸ਼ਨ ਕੋਡ ਆ CNDM station code ਆ ਜੀ ਇਹਦਾ।
ਇਹ ਹੈ ਚੰਡੀ ਮੰਦਰ ਰੇਲਵੇ ਸਟੇਸ਼ਨ, ਕਾਫੀ ਪੁਰਾਣੇ ਦੌਰ ਦਾ ਬਣਿਆ ਹੋਇਆ। ਇਸ ਤਰ੍ਹਾਂ ਲੱਗਦਾ ਜਿਵੇਂ ਅੰਗਰੇਜ਼ਾਂ ਦੇ ਦੌਰ ਦਾ ਇਹ ਸਟੇਸ਼ਨ ਬਣਿਆ ਹੋਵੇ। ਚੰਡੀ ਮੰਦਰ ਆਪਣੀ ਜਿਹੜੀ ਟ੍ਰੇਨ ਆ ਚੰਡੀ ਮੰਦਰ ਸਟੇਸ਼ਨ ਦੇ ਉੱਪਰ ਖੜੀ ਹੈ ਜੀ। ਲਓ, ਹਾਰਨ ਹੋ ਗਿਆ, ਚੱਲਦੇ ਹਾਂ ਆਪਾਂ ਇੱਥੋਂ। ਚੰਡੀ ਮੰਦਰ ਤੋਂ ਆਪਣੀ ਟ੍ਰੇਨ ਜਿਹੜੀ ਹੈ ਚੱਲ ਪਈ ਹੈ, ਬਾਏ ਬਾਏ ਚੰਡੀ ਮੰਦਰ। ਤੇ ਵਿਊ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਿਊ ਆ। ਲਓ ਜੀ, ਹੁਣ ਆਪਣਾ ਲਾਸਟ ਜਿਹੜਾ ਸਟੇਸ਼ਨ ਹੋਏਗਾ ਆਪਣਾ kalka। ਮਿਲਦੇ ਤੁਹਾਨੂੰ kalka ਜਾ ਕੇ। ਤੁਹਾਨੂੰ ਪਤਾ ਹੋਣਾ ਚੰਡੀਗੜ੍ਹ ਜਿਹੜਾ ਇਹ ਆਰਮੀ ਦਾ ਇੱਕ ਕਾਫੀ ਵੱਡਾ ਸਟੇਸ਼ਨ ਆ। ਸਾਹਮਣੇ ਆਰਮੀ ਦੀਆਂ ਬੈਰਕਾਂ ਤੁਸੀਂ ਵੇਖ ਹੀ ਰਹੇ ਹੋ। ਤੇ ਕਾਫੀ ਇੱਥੇ ਵੈਸਟਰਨ ਕਮਾਂਡ ਦਾ ਜਿਹੜਾ ਇੱਥੇ ਆਫਿਸ ਵੀ ਆ ਚੰਡੀ ਮੰਦਰ ਦੇ ਵਿੱਚ। ਸਾਰਾ ਇਹ ਆਰਮੀ ਏਰੀਆ ਤੁਸੀਂ ਦੇਖ ਹੀ ਰਹੇ ਹੋ। ਪ੍ਰਾਚੀਨ ਚੰਡੀ ਮਾਤਾ ਮੰਦਿਰ ਸਾਹਮਣੇ ਪਿੱਛੇ ਰਹਿ ਗਿਆ, ਚਲੋ ਆਉਂਦੇ ਹੋਏ ਤੁਹਾਨੂੰ ਦਿਖਾ ਦਵਾਂਗਾ। ਵੇਖ ਰਹੇ ਹੋ ਪਹਾੜਾਂ ਦਾ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਕੌਸ਼ੱਲਿਆ ਡੈਮ, ਤੇ ਆਪਾਂ ਜਾ ਰਹੇ ਹਾਂ kalka ਨੂੰ। ਤੇ ਸਾਹਮਣੇ ਪਹਾੜਾਂ ਦੇ ਨਜ਼ਾਰੇ ਤੁਸੀਂ ਵੇਖ ਸਕਦੇ ਹੋ, ਵਿਊ ਦੇਖ ਸਕਦੇ ਹੋ, ਬਹੁਤ ਸੋਹਣਾ ਵਿਊ ਆ ਰਿਹਾ। ਵਾਹ, ਕੀ ਬਾਤ ਹੈ। ਸਾਹਮਣੇ ਅੰਬਾਲਾ ਸ਼ਿਮਲਾ ਹਾਈਵੇ ਜਾ ਰਹੀ ਹੈ, ਟਰੱਕ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ। ਤੇ ਸਾਹਮਣੇ ਪਹਾੜਾਂ ਦੀਆਂ ਚੋਟੀਆਂ, ਵਿਊ ਦੇਖ ਸਕਦੇ ਹੋ, ਕਾਫੀ ਸੋਹਣਾ ਵਿਊ ਜਿਹੜਾ ਉਹ ਆ ਰਿਹਾ। ਉਹ ਇਧਰੋਂ ਵੀ ਤੁਹਾਨੂੰ ਦੂਜੀ ਸਾਈਡ ਤੋਂ ਵਿਊ ਦਿਖਾ ਦਿੰਦੇ ਆ। ਇੱਧਰ ਨਾਲ ਇੱਕ ਰੇਲਵੇ ਦਾ ਇੱਕ ਕੰਮ ਕੁਮ ਚੱਲ ਰਿਹਾ, ਕਾਫੀ ਪੱਟਿਆ ਪੁੱਟਿਆ ਹੋਇਆ ਵਾ। ਵਿਊ ਦੇਖ ਸਕਦੇ ਹੋ, ਬਹੁਤ ਸੋਹਣਾ ਵਿਊ ਆ ਰਿਹਾ ਪਹਾੜਾਂ ਦਾ। ਠੰਡੀ ਠੰਡੀ ਹਵਾ ਆ ਰਹੀ ਆ ਤੇ ਨਾਲ ਜਾ ਰਹੀ ਆ ਹਾਈਵੇ, ਅੰਬਾਲਾ ਕੈਂਟ ਸ਼ਿਮਲਾ ਹਾਈਵੇ ਜਾ ਰਹੀ ਆ। ਲਓ, ਨਦੀ ਦਾ ਵਿਊ ਦੇਖ ਲਓ।
ਲਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰ ਲਓ। kalka ਦੇ ਨੇੜੇ ਤੇੜੇ ਆਪਾਂ ਆ ਗਏ ਹਾਂ। ਪਹਾੜਾਂ ਦੇ ਵਿਊ ਨਾਲ ਨਾਲ ਦੇਖੀ ਜਾਓ, ਸਾਹਮਣੇ ਪਹਾੜਾਂ ਦੇ ਵਿਊ। ਵਾਹ ਜੀ ਵਾਹ, ਕਿਆ ਸੋਹਣੇ ਵਿਊ ਆ ਰਿਹਾ, ਠੰਡੀ ਠੰਡੀ ਹਵਾ ਚੱਲਦੀ ਹੈ। ਸਾਹਮਣੇ ਨਾਲ ਨਾਲ ਆਪਣੀ ਨੈਸ਼ਨਲ ਹਾਈਵੇ ਸ਼ਿਮਲਾ ਨੂੰ ਜਾ ਰਹੀ ਹੈ, ਉਹ ਨਜ਼ਰ ਆ ਰਹੀ ਹੋਣੀ ਤੁਹਾਨੂੰ ਵਿੱਚ ਵਿੱਚ। ਭੋਲੇਨਾਥ ਦਾ ਮੰਦਿਰ ਹੈ। ਯਾਰਡ ਦੇ ਵਿੱਚ ਆਪਾਂ ਆ ਗਏ ਹਾਂ kalka railway station ਦੇ। ਲਓ ਜੀ, kalka railway station, ਜੋ ਕਿ ਹਰਿਆਣੇ ਦਾ ਇਹ ਇੱਕ ਸਟੇਸ਼ਨ ਆ, ਆਪਾਂ ਪਹੁੰਚ ਚੁੱਕੇ ਹਾਂ। ਭਵਾਨੀ ਜੰਕਸ਼ਨ ਤੋਂ ਲੈ ਕੇ kalka ਤੱਕ ਚੱਲਣ ਵਾਲੀ ਇਹ ਏਕਤਾ ਐਕਸਪ੍ਰੈਸ 14795, ਜੋ ਕਿ ਆਪਣੇ ਔਨ ਟਾਈਮ ਇੱਥੇ ਪਹੁੰਚੀ ਆ। ਅੰਬਾਲਾ ਕੈਂਟ ਤੋਂ ਚੱਲ ਕੇ ਜਿਹੜਾ ਆਪਣਾ ਸਫ਼ਰ ਸੀ kalka ਤੱਕ ਦਾ, 69 ਕਿਲੋਮੀਟਰ, 69 ਕਿਲੋਮੀਟਰ ਤੈਅ ਕਰਕੇ ਆਪਾਂ ਔਨ ਟਾਈਮ ਇੱਥੇ kalka railway station 'ਤੇ ਪਹੁੰਚ ਚੁੱਕੇ ਹਾਂ ਜੀ। ਤੇ kalka ਦਾ ਜਿਹੜਾ ਸਟੇਸ਼ਨ ਕੋਡ ਆ, ਉਹ KLK station code ਆ। ਤੇ ਆਪਣੇ ਔਨ ਟਾਈਮ ਆਪਾਂ ਇੱਥੇ ਪਹੁੰਚ ਚੁੱਕੇ ਹਾਂ। ਆਹ ਪੁਰਾਣੀ ਬਿਲਡਿੰਗ ਆ ਕਾਫੀ। ਪਲੇਟਫਾਰਮ ਨੰਬਰ 4 ਤੇ ਆਪਾਂ ਪਹੁੰਚ ਚੁੱਕੇ ਹਾਂ ਜੀ। ਇਹ ਹੈ ਪਲੇਟਫਾਰਮ ਨੰਬਰ 4, kalka railway station. ਜਿਵੇਂ ਤੁਹਾਨੂੰ ਪਹਿਲਾਂ ਦੱਸ ਚੁੱਕਾ, ਇਹਦਾ ਸਟੇਸ਼ਨ ਕੋਡ ਆ ਜਿਹੜਾ KLK ਹੈ। ਇਹਦੇ ਨਾਲ ਹੀ ਆਪਾਂ ਇੱਥੇ ਉਤਰਦੇ ਹਾਂ। ਵਾਸ਼ਰੂਮ इसके साफ सुथरे हैं, ठीक है। 10 में से 5 नंबर तो बनते हैं। ਲਓ ਜੀ, ਉਤਰ ਰਹੇ ਹਾਂ ਆਪਾਂ, ਸਾਰੇ ਉਤਰ ਗਏ ਆ। ਇਹ ਹੈ ਪਲੇਟਫਾਰਮ ਨੰਬਰ 4, kalka railway station. ਔਰ ਅਗਨੀਵੀਰ ਜਿਹੜੇ ਆ ਵਿਚਾਰੇ ਉਤਰੇ ਆ, ਇਹਨਾਂ ਨੇ ਕਿਤੇ ਜਾਣਾ ਹੋਣਾ। ਤੇ ਆਓ ਚੱਲਦੇ ਹਾਂ ਆਪਾਂ 4 ਨੰਬਰ ਤੋਂ 1 ਨੰਬਰ ਵਾਲੇ ਪਾਸੇ। ਇਹ ਸੀ ਆਪਣੀ ਟ੍ਰੇਨ ਭਿਵਾਨੀ-ਕਾਲਕਾ।
ਤੇ ਆਪਣਾ ਇਹ ਕੋਚ, ਤੇ ਇਹਦੇ ਨਾਲ ਆਪਾਂ ਜਿਹੜੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਤੇ ਇਹ ਸੀ ਆਪਣਾ ਅੰਬਾਲਾ ਕੈਂਟ ਤੋਂ ਲੈ ਕੇ ਕਾਲਕਾ ਰੇਲਵੇ ਸਟੇਸ਼ਨ ਤੱਕ ਦਾ ਸਫ਼ਰ। 69 ਕਿਲੋਮੀਟਰ ਤੈਅ ਕਰਕੇ ਆਪਾਂ ਅੰਬਾਲੇ ਤੋਂ ਇੱਥੇ ਪਹੁੰਚ ਗਏ ਹਾਂ। ਤੇ ਇਹਦੇ ਨਾਲ ਆਪਾਂ ਇਹ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਕਿਹੋ ਜਿਹਾ ਲੱਗਾ ਕਮੈਂਟ ਕਰਕੇ ਦੱਸਣਾ, ਕੋਈ ਬੋਲਦਿਆਂ ਗਲਤੀ ਹੋ ਗਈ ਤਾਂ ਮਾਫ ਕਰਨਾ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।